ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮ ਵੀਰੋ, ਖੇਤ ਦੇ ਵਿੱਚ ਵੱਜ ਰਿਹਾ ਗੇੜਾ। ਸੁਬਾਹ ਸੁਬਾਹ ਦਾ ਟਾਈਮ ਹੈ ਜੀ, ਤੇ ਮੌਸਮ ਨੇ ਵੀ ਬਹੁਤ ਚੇਂਜਿੰਗ ਹੋ ਗਈ ਜੀ, ਤੇ ਰੁੱਤ ਦੇ ਵਿੱਚ ਵੀ ਬਹੁਤ ਚੇਂਜਿੰਗ ਹੋ ਗਈ, ਕਿਉਂਕਿ ਤੁਸੀਂ ਦੇਖਿਆ ਪਿੱਛੇ ਬੂਟੇ ਖੜ੍ਹੇ ਤੇ ਆਪਣੇ ਕੋਈ ਪੱਤਾ ਨਹੀਂ ਤਾਂ ਸਭ ਕੁਛ ਉਰੇ ਤੇ। ਹੁਣ ਮੈਂ ਮੋਟਰ ਪਰ ਖੜ੍ਹਾ ਏ, ਉਰੇ ਤੇ ਲੈ ਕੇ ਤਿੰਨ ਕਿਲੋਮੀਟਰ ਤੱਕ ਜਿਹੜਾ ਪਿੰਡ ਹੈ ਉਹ ਸਾਰੇ ਘਰ ਘੁਰ ਦਿਖਦੇ ਤੇ। ਹੁਣ ਬੂਟਿਆਂ ਨੂੰ ਪੱਤੇ ਆ ਗਏ ਜੀ, ਜਿੱਥੇ ਦੇ ਬੂਟੇ ਸ਼ੁਰੂ ਹੋ ਤੇ ਗਾਹਾਂ ਕੁਛ ਨਹੀਂ ਦਿਖਦਾ। ਸਮਝ ਲਓ ਵੀ ਉਰੇ ਤੇ ਤਿੰਨ ਚਾਰ ਕਿੱਲਿਆਂ ਦੇ ਬੂਟੇ ਸ਼ੁਰੂ ਆ। ਤੁਹਾਨੂੰ ਪਤਾ ਸਾਡਾ ਇਲਾਕਾ ਏ ਜਿਹੜਾ, ਉਹ ਬੂਟੇ ਲੱਗੇ ਹੋਏ ਜੀ ਬਹੁਤ। ਤੇ ਬਾਕੀ ਕਣਕਾਂ ਨੇ ਵੀ ਬਹੁਤ ਹੈ ਜਿਹੜਾ ਰੰਗ ਹੈ, ਜਿਹੜਾ ਰੰਗ ਹੈ ਜੀ ਉਹ ਬਦਲ ਲਿਆ। ਚਲੋ ਅਗਲਾ ਮਹੀਨਾ ਜਿਹੜਾ ਉਹ ਵਿਸਾਖ ਦਾ ਆ ਗਿਆ, ਤੁਹਾਨੂੰ ਪਤਾ ਵੀ ਵਿਸਾਖ ਦੇ ਵਿੱਚ ਵਿਸਾਖੀ ਨੂੰ ਵਾਢੀ ਪੂਰੀ ਪੈ ਜਾਂਦੀ ਹੈ। ਚਲੋ ਕਈ ਇਲਾਕਿਆਂ ਦੇ ਵਿੱਚ ਵੱਢ ਵੀ ਹੋ ਗਈ, ਐਮ ਪੀ ਯੂ ਪੀ ਉੱਧਰ ਕਣਕਾਂ ਵੱਢ ਹੋ ਗਈਆਂ, ਪਰ ਪੰਜਾਬ ਦੇ ਵਿੱਚ ਹੈ ਜਿਹੜੀ ਉਹ ਵਿਸਾਖੀ ਨੂੰ ਜ਼ਿਆਦਾ ਪੈਂਦੀ ਹੈ ਵੀ ਵਾਢੀ। ਅਤੇ ਦਰਖਤਾਂ ਨੇ ਪੂਰੇ ਉਹ ਹੋ ਰਹੇ ਵੇ ਆ, ਪੱਤੇ ਆ ਗਏ। ਅਤੇ ਹੁਣ ਜਾਣਾ ਜੀ ਘਰ ਨੂੰ। ਵਿੱਚੇ ਵਿੱਚ ਪਰਮ ਹੈ ਜਿਹੜਾ ਅੱਜ ਉਹਨੇ ਵੀ ਪਹਿਲੇ ਦਿਨ ਸਕੂਲ ਜਾਣਾ, ਉਹਨੂੰ ਛੱਡ ਕੇ ਆਉਣਾ ਮੈਨੂੰ ਲੱਗਦਾ ਥੋੜ੍ਹਾ ਜਿਹਾ ਅੜੂਗਾ, ਪਰ ਚਲੋ ਜਾਣਾ ਤਾਂ ਹੈਗਾ ਹੀ ਹੁਣ, ਅੜੇ ਚਾਹੇ ਨਾ ਅੜੇ। ਅਤੇ ਬਾਕੀ ਬਾਈ ਸਾਰੇ ਆਪਣਾ। ਅਤੇ ਆਹ ਦੇਖੋ, ਇੱਕ ਹੋਰ ਦੱਸਦਾ ਮੈਂ ਤੁਹਾਨੂੰ ਵੀਰੋ, ਦੋ ਤਿੰਨ ਦਿਨ ਤੇ ਕਿਆ ਹੋਇਆ ਨਾ, ਮਧੂਮੱਖੀਆਂ ਦੇ ਬੱਚੇ ਆ ਜਿਹੜੇ ਉਹ ਬਹੁਤ ਆ ਰਹੇ ਆ ਉਰੇ ਫੁੱਲਾਂ ਪਰ ਜਾਂ ਕਣਕ ਦੇ ਐਨ ਕਰੁੰਬਲ ਜੀ ਪਰ ਆ ਕੇ ਬੈਠਦੇ ਆ, ਜਿੱਕਣਾ ਲਾਗ ਪਰ ਮੇਥੇ ਆ। ਅਤੇ ਉਹ ਤੁਹਾਨੂੰ ਮੈਂ ਪਿਛਲੇ ਕੈਮਰੇ ਨਾਲ ਦਿਖਾਉਂਦਾ, ਵਿੱਚੇ ਖੜ੍ਹੇ ਆਪਣਾ ਸੋਏ, ਤਾਂ ਹੀ ਕਹਿੰਦੇ ਮਧੂ ਮੱਖੀ ਦਾ ਸ਼ਹਿਦ ਆ ਜਿਹੜਾ ਉਹ ਬਹੁਤ ਲਾਭਦਾਇਕ ਹੁੰਦਾ। ਪਤਾ ਨਹੀਂ ਕਿੱਥੇ ਕਿੱਥੇ ਤੇ ਇਕੱਠੇ ਕਰਦੇ, ਕਿਹੜੇ ਕਿਹੜੇ ਫੁੱਲ ਦਾ ਰਸ। ਚਲੋ ਉਹ ਵੀ ਦਿਖਾਉਂਦਾ ਤੁਹਾਨੂੰ, ਉਹਦੇ ਸੋਇਆਂ ਦੇ ਦੋ ਕੁ ਬੂਟੇ ਖੜ੍ਹੇ ਆ, ਵਿੱਚ ਕਲਿੱਪ ਪਾਉਂਗਾ। ਅਤੇ ਪਰਮ ਨੂੰ ਵੀ ਛੱਡ ਕੇ ਆਉਣਾ ਜੀ, ਵਿੱਚੇ ਵਿੱਚ ਕੰਮ ਲੱਗੇ ਵੇ ਆ ਸਾਰੇ ਚੱਲੀ ਜਾਂਦੇ। ਪਿਛਲੇ ਕੈਮਰੇ ਨਾਲ ਤੁਹਾਨੂੰ ਮਾੜੀ ਜਿਹੀ ਫਸਲ ਕੰਨੀ ਵੀ ਝਾਤੀ ਮਰਾ ਦਿੰਦਾ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਹਲੋ ਬਾਈ, ਸੁਬਾਹ ਦਾ ਟਾਈਮ ਹੈ, ਹਲੇ ਵੀ ਉਸ ਆ ਜਿਹੜੀ ਕਣਕ ਪਰਖਣਾ ਹੀ ਪਈ ਆ, ਦੇਖੋ ਐਨ ਪੂਰੀ। ਅਤੇ ਇੱਕ ਹੋਰ ਦੱਸਦਾ ਮੈਂ, ਗਿਰੀ ਵੀ ਕਣਕ ਨਾਲ ਤੇ ਨਾ ਉਹ ਖੜੀ ਕਣਕ ਜ਼ਿਆਦਾ ਰੰਗ ਬਦਲ ਰਹੀ ਹੈ ਜੀ। ਇਹ ਤਲੀ ਦਾ ਇੱਕਣਾ ਫਰਕ ਪੈ ਜਾਣਾ ਬਹੁਤ। ਗਿਰੀ ਵੀ ਕਣਕ ਇੱਥੇ ਇੱਥੇ ਤੱਕ ਵੀ ਹੋ ਸਕਦਾ ਵੀ ਜੜ 'ਤੇ ਇਹਨੇ ਫੁੱਟ ਵੀ ਆਉਣਾ ਦੁਬਾਰਾ ਵਿੱਚ ਵਿੱਚ। ਇਹ ਆਹ ਦੇਖੋ, ਆਹ ਤਲੀ ਕੱਦੀ ਗਿਰੀ ਵੀ ਹੈ। ਇਹ ਆਹ ਦੇਖੋ, ਆਹ ਬੱਲਾਂ ਨਵੀਆਂ ਫੁੱਟ ਕੇ ਨਿਕਲੀਆਂ, ਕਣਕ ਦੁਬਾਰਾ ਫੁੱਟਿਆ ਹੁੰਦੀ ਜੀ ਜੜ 'ਤੇ। ਅਤੇ ਫਸਲ ਵਧੀਆ। ਬਾਕੀ ਜਿਹੜੀ ਤੁਹਾਨੂੰ ਮੈਂ ਗੱਲ ਦੱਸਦਾ ਤਾਂ ਬਾਈ ਆ ਲਓ, ਮੌਸਮ ਹੈ ਤੁਹਾਨੂੰ ਦਿਖ ਜਾਣਾ ਵੀ ਕੱਕਣਾ ਦਰਖਤ ਫੁੱਟਿਆ ਆ। ਦੇਖੋ ਬੂਟੇ ਕਿੱਥੇ ਇਕੱਲੇ ਇਕੱਲੇ ਬੂਟੇ, ਕੁਛ ਨਹੀਂ ਤਾਂ ਦਿਖਦਾ। ਹੁਣ ਸੂਰਜ ਵੀ ਚੜ੍ਹਿਆ ਜੀ। ਅਤੇ ਆਹ ਦੇਖੋ ਐਨ ਬਾਈ ਬਸ ਜਿੱਥੇ ਤੱਕ ਬੂਟੇ ਆ ਇੱਥੇ ਤੱਕ ਹੀ ਨਿਗਾਹ, ਬੂਟੇ ਤੇ ਗਾਹਾਂ ਕੁਛ ਨਹੀਂ ਦਿਖਦਾ, ਨਹੀਂ ਬੂਟਿਆਂ ਨੂੰ ਪੱਤੇ ਨਹੀਂ ਤੇ ਜਿੱਕਣਾ ਬਾਈ ਬੂਟੇ ਬੜੇ ਖੜੇ ਆ, ਕਿਸੇ ਦੇ ਚਾਰ ਸਾਲ ਦੇ। ਆਹ ਸਾਹਿਬਜੋਤ ਦੇ ਬਾਈ ਦੂਏ ਸਾਲ 'ਚ ਹੋਏ ਹਲੇ, ਇੱਕਣਾ ਇਹ ਅਲੱਗ ਅਲੱਗ ਬੂਟੇ ਹੋਏ ਵੇ। ਤੇ ਆ ਬਾਈ ਬੱਦਲਾਂ ਜਿਹਿਆਂ ਦੇ ਵਿੱਚ ਜਹਾਜ਼ੇ ਵੀ ਘੁੰਮੀ ਜਾਂਦੇ, ਮੈਂ ਤੁਹਾਨੂੰ ਦਿਖਾਉਂਦਾ। ਇਹ ਮੌਸਮ ਤਾਂ ਬਹੁਤ ਵਧੀਆ ਕਲੀਨ ਹੈ ਐਨ ਮਹਾਰਾਜ ਦੀ ਕਿਰਪਾ ਦੇ ਨਾਲ। ਆ ਦੇਖੋ ਹੋਰ ਤਾਂ ਗੁਰਦੁਆਰਾ ਕਿੰਨੀ ਦੂਰ ਹੈ ਗੁਰਦੁਆਰਾ ਸਾਹਿਬ, ਉਹ ਵੀ ਐਨ ਬੂਟਿਆਂ 'ਚ ਨੂੰ ਗੁੰਮਟ ਦਿਖਦਾ ਜੀ। ਇਹ ਬਾਈ ਅਗਲਾ ਪਿੰਡ ਆ ਗਿਆ, ਦੇਖੋ ਆਪਣੀ ਮੋਟਰ ਪਰ ਤੇ ਆਹ ਪਿੰਡ ਆ ਗਿਆ ਜੀ ਭੈਣੀ। ਇਹ ਆਹ ਦੇਖੋ ਇੰਨੀ ਦੂਰ ਆਹ ਆਪਣਾ ਪਿੰਡ ਮਾਲਾਂ ਦੇ ਘਰ, ਇਹ ਆਹ ਸਾਹਮਣੇ ਇੱਥੇ ਤਾਂ ਐਂ ਘੁੰਮੋ, ਆਹ ਸਾਹਮਣੇ ਆ ਗਿਆ ਜੀ ਭੈਣੀ। ਇੱਥੇ ਵਿੱਚ ਨੂੰ ਦਿਖਦਾ ਨਹੀਂ ਉਰੇ ਅਗਲਾ ਪਿੰਡ ਆ। ਸੋ ਬੂਟਿਆਂ ਨੇ ਲੁਕੋ ਲਿਆ ਇੱਕ ਨਾ ਹੀ। ਚਲੋ ਬਾਈ ਨੇੜੇ ਨੇੜੇ ਸਾਰੀ ਇੱਕ ਨਾ ਹੀ ਰਲ ਕੇ ਮਿਲ ਕੇ ਰਹੀਏ। ਆ ਲਓ ਤੇ ਬਾਕੀ ਦਿਖਾਉਂਦੇ ਜੀ ਹੋਰ ਵੀ ਤੁਹਾਨੂੰ। ਲੋ ਬਾਈ ਇਹ ਸੋਇਆਂ ਦਾ ਬੂਟਾ ਖੜਾ, ਦੇਖੋ ਬਈ ਕਿੰਨੀਆਂ ਕੁ ਜਿਹੜੀਆਂ ਮਧੂ ਮੱਖੀਆਂ ਇਹਨਾਂ ਪਰ ਆਪਣਾ ਖਾਣਾ ਲੈਣ ਆਈਆਂ ਵੀਆਂ। ਦੇਖੋ ਵੀ ਮੈਂ ਹੁਣ ਹਰੇਕ ਫੁੱਲ ਪਰੇ ਦਿਖਾਉਂਦਾ ਤੁਹਾਨੂੰ। ਆਹ ਦੇਖਿਓ, ਇਹ ਲਓ, ਆਹ ਦੇਖੋ ਜੀ, ਤੇ ਆਹ ਦੇਖੋ ਸਾਰੇ ਫੁੱਲਾਂ ਪਰ ਹੈ ਜੀ ਜਿਹੜੀਆਂ ਮਧੂ ਮੱਖੀਆਂ ਪੂਰਾ ਆਪਣਾ ਸ਼ਹਿਦ ਲੈਣ ਪਹੁੰਚੀਆਂ ਵੀਆਂ। ਆਹ ਦੇਖੋ ਇੱਕ ਨਹੀਂ ਬਾਈ ਆਹ ਖੜਾ ਬੂਟਾ ਲੈ, ਤੁਸੀਂ ਕਹਿਣਾ ਵੀ ਕਿਆ ਕਹਿੰਦਾ। ਆਹ ਲਓ ਪੂਰੇ ਦਾ ਪੂਰਾ ਭਰਿਆ ਪਿਆ ਜੀ। ਆਹ ਦੇਖੋ ਆਹ ਬੜੀ ਮੱਖੀ ਬੈਠੀ ਹੈ। ਆਹ ਲਓ ਇਹ ਆ ਬਾਈ ਕੁਦਰਤੀ, ਕਹਿੰਦੇ ਜਿਹਨੂੰ ਵੀ ਕੁਦਰਤੀ ਚੀਜ਼ ਆਪਣਾ ਖਾਣਾ ਖਾਣਾ ਜੀ। ਦੇਖੋ ਮਧੂ ਮੱਖੀ ਨੇ, ਮੈਂ ਇਹਨਾਂ ਨੂੰ ਪਤਾ ਵੀ ਕਿੱਥੇ ਫੁੱਲ ਹੈ ਕਿੱਥੇ ਕਿਆ ਹੈ, ਉੱਥੇ ਆ ਕੇ ਇਹਨਾਂ ਨੇ ਆਪਣਾ ਦੇਖੋ। ਲਓ ਵੀ ਬੰਦਾ ਆਪਣਾ ਹੋ ਗਿਆ ਦੁਬਾਰ ਤੋਂ ਤਿਆਰ ਅੱਜ ਪਹਿਲੇ ਦਿਨ ਨਵੀਂ ਕਲਾਸ 'ਚ ਜਾਣ ਲਈ। ਇਹ ਹੋ ਗਿਆ ਪਾਸ ਤੇ ਜਸ਼ਨ ਦਾ ਆਉਣਾ ਰਿਜ਼ਲਟ ਹਾਲੇ ਪੰਜ ਚਾਰ ਦਿਨ ਤੱਕ। ਪਹਿਲਾਂ ਪੰਮੂ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ।
ਹਾਂ ਚੱਲਿਆ ਮੇਰਾ ਪੁੱਤ, ਤਿਆਰੀ ਆ।
ਜੀ।
ਤੇ ਬਾਈ ਦੂਜੀ ਗੱਲ, ਜਸ਼ਨ ਦਾ ਸਕੂਲ ਹੋ ਜਾਣਾ ਚੇਂਜ, ਇਹ ਹੁਣ ਪੰਜ ਚਾਰ ਦਿਨ ਤੱਕ ਰਿਜ਼ਲਟ ਆਉਣਾ। ਪਹਿਲਾਂ ਇਹਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਅੱਜ ਵੀਰ ਜੀ ਇਕੱਲਾ ਹੀ ਚੱਲਿਆ, ਅੱਗੇ ਦੀਦੀ ਨਾਲ ਜਾਂਦਾ ਹੁੰਦਾ।
ਹਾਂਜੀ, ਮੇਰੇ ਨਵੇਂ ਸਕੂਲ 'ਚ ਜਾਣਾ ਹੈ ਨਾ ਮੈਂ, ਹਜੇ ਮੇਰਾ ਰਿਜ਼ਲਟ ਨਹੀਂ ਆਇਆ ਨਾ ਮੇਰਾ ਸਰਟੀਫਿਕੇਟ ਆਇਆ ਹੈ, ਕਿਉਂਕਿ ਮੈਂ ਪੰਜਵੀਂ ਜਮਾਤ ਪਾਸ ਕਰ ਲਈ ਨਾ, ਹੁਣ ਛੇਵੀਂ ਹੋਣੀ।
ਅੱਛਾ ਅੱਛਾ, ਪਾਸ ਹੋਣੀ ਹੈ। ਹਾਂ ਹਾਲੇ ਕੋਈ ਪਤਾ ਨਹੀਂ ਖਾਣੀ। ਪੰਮੂ ਹੋ ਜੂਗੀ ਦੀਦੀ ਪਾਸ ਕਿ ਨਹੀਂ?
ਹਾਂਜੀ।
ਨਹੀਂ ਹੈ ਨਾ, ਲੱਗਦਾ ਨਹੀਂ ਹੈ ਨਾ। ਹਾਂ ਆ ਦੇ ਲਓ ਬਾਈ ਪੰਮੂ ਸਿਰ ਮਾਰਦਾ। ਪੜ੍ਹਦੀ ਤੀ ਨਾ ਦੀਦੀ ਹੈ ਨਾ ਕਿ ਪੜ੍ਹਦੀ ਤੀ?
ਵਧੀਆ।
ਹਾਂ ਬਾਈ ਪੜ੍ਹਦੀ ਐ ਤਾਂ ਦੀਦੀ ਦਾ ਖਿਆਲ ਰੱਖਦਾ ਵਾ।
ਪਾਪਾ ਜੀ, ਆਪਣਾ ਤੁਹਾਨੂੰ ਵਾਅਦਾ ਹੀ ਯਾਦ ਆ, ਜੇ ਮੈਂ ਫਸਟ ਪੋਜੀਸ਼ਨ ਪਰ ਹੈ ਫਿਰ ਹੋਟਲ 'ਚ ਲੈ ਕੇ ਜਾਉਂਗੇ।
ਅੱਛਾ ਰੋਟੀ ਖਾਣ ਹੈ, ਫਿਰ ਤਾਂ ਪੰਮੂ ਵੀ ਫਸਟ ਆਇਆ, ਇਹਨੂੰ ਵਿਚਾਰੇ ਨੂੰ ਘਰ ਦੀ ਰੋਟੀ ਚੱਲਦੀ ਹੈ।
ਹਾਂਜੀ।
ਹੈਂ, ਕਿਆ ਕਹਿੰਦਾ?
ਜਿੱਦਣ ਮੇਰਾ ਆਊਗਾ ਉਦਣ ਚੱਲੂਗੇ ਆਪਾਂ।
ਅੱਛਾ ਠੀਕ ਆ, ਜਾਣਾ ਪੰਮੂ?
ਜੀ।
ਕਿਆ ਖਾ ਕੇ ਆਉਣਾ ਹੈ?
ਰੋਟੀ ਬੁੰਨੀ ਦਾਲ ਚੌਲ।
ਅੱਛਾ, ਦਾਲ ਰੋਟੀ ਕਹਿੰਦਾ। ਠੀਕ ਆ। ਹਾਂ ਬਈ, ਇਹ ਕਿਆ ਕਹਿੰਦਾ?
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਿਆ ਕਹਿੰਦਾ ਵੀ ਦਾਲ ਰੋਟੀ?
ਕਹਿੰਦਾ ਹੋਟਲ 'ਚ ਜਾਣਾ ਹੈ ਜੀ, ਤੁਸੀਂ ਪ੍ਰੋਮਿਸ ਕਰਿਆ ਆਉਣਾ ਜਸ਼ਨ ਨੂੰ ਵੀ ਜੇ ਫਸਟ ਪੋਜੀਸ਼ਨ ਪਰ ਆਈ ਫਿਰ ਲੈ ਕੇ ਚੱਲੂੰਗੀ ਰੋਟੀ ਖਵਾਉਣ ਤੁਹਾਨੂੰ ਸਾਰੇ।
ਅੱਛਾ, ਕੋਈ ਗੱਲ ਨਹੀਂ, ਮੈਂ ਤਾਂ ਕਿਹਾ ਵੀ ਫਸਟ ਪੋਜੀਸ਼ਨ ਲੈ ਚੱਲਾਂਗੇ।
ਇਹ ਤਾਂ ਕੌਨਫੀਡੈਂਸ ਬਹੁਤ ਰੱਖਦੀ ਹੈ, ਕਹਿੰਦੀ ਮੰਮੀ ਬਸ ਸਮਝ ਤੁਸੀਂ ਤਿਆਰੀ ਰੱਖੋ, ਕਹਿੰਦੀ ਹੁਣ ਜਾਣ ਦੀ।
ਠੀਕ ਆ, ਹੁਣ ਤਿਆਰ ਆ ਬੰਦਾ ਬੌੜਾ।
ਇਹ ਤਾਂ ਬਹੁਤ ਔਖਾ ਹੋਇਆ ਜੀ, ਜਸ਼ਨ ਨਾਲ ਉਹ ਕਰਦਾ ਤਾ ਨਾ ਅੱਗੇ ਜਾਂਦਾ ਤਾਂ ਇੱਕੇ ਸਕੂਲ 'ਚ, ਤੇ ਹੁਣ ਜਸ਼ਨ ਦਾ ਬੜੇ ਸਕੂਲ 'ਚ ਆ ਜਾਣਾ ਜਸ਼ਨ ਦਾ। ਇਹਦੇ ਜਸ਼ਨ ਦਾ ਰਿਜ਼ਲਟ ਕਰਕੇ ਫ੍ਰੀ ਆ ਜੇ। ਇਹਦਾ ਜੇ ਪਹਿਲੇ ਦਿਨ ਚੱਲਿਆ ਇਹ, ਕਹਿੰਦਾ ਮੈਂ ਜਸ਼ਨ ਦੀਦੀ ਲੈ ਕੇ ਜਾਣੀ ਆ। ਹੁਣ ਇਹਨੂੰ ਮੈਂ ਬਹਾਨਾ ਲਾਇਆ, ਮੈਂ ਜਸ਼ਨ ਦੁਪਹਿਰ ਨੂੰ ਛੱਡ ਕੇ ਆਉਂਗੇ ਪਾਪਾ, ਵੀ ਟੈਸਟ ਆਈਦਾ ਜਸ਼ਨ ਦਾ ਗਿਆਰਾਂ ਵਜੇ।
ਗਿਆਰਾਂ ਵਜੇ ਹੈ ਨਾ? ਹਾਂ ਹਾਂ ਬਈ ਚੱਲੀਏ।
ਤਾਂ ਹੀ ਥੋੜ੍ਹਾ ਜਿਹਾ ਮਜ਼ਾ ਆਇਆ ਤਾ।
ਦੋ ਤਿੰਨ ਦਿਨ ਦਾ ਤਾਂ ਹੁਣ ਇਹ ਮੌਜਾਂ ਲੁੱਟੀਆਂ ਨੇ ਪਿਛਲੇ ਪ- ਪੂਰੇ ਪੰਦਰਾਂ ਦਿਨ।
ਹਾਂਜੀ ਹਾਂ, ਆਹ ਫਸਟ ਦਿਨ ਚੱਲੇ ਆ ਜੀ ਇਹ ਪਹਿਲੇ ਦਿਨ।
ਆਹੋ, ਇਹ ਤਾਂ ਮੈਂ ਦੱਸਤਾ ਵੀ ਫਸਟ ਦਿਨ ਚੱਲਿਆ।
ਹਾਂਜੀ, ਬਹੁਤ ਵਧੀਆ
ਤੇ ਲੈ ਬਈ ਟਿੱਕਾ, ਖੜੇ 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 ਖੜੇ। ਲੈ ਵੀ ਆ ਦੇਖੋ ਟਿੱਕਾ ਦਿਖਾਈ ਤਾਂ। ਲੈ ਇੱਧਰ ਵੀ ਟਿੱਕਾ, ਇੰਨੀ ਆ, ਇਹਨੂੰ ਨਜ਼ਰ ਲੱਗਣੀ ਸਾਰੇ ਸਕੂਲ 'ਚ ਹੈ।
ਲੱਗ ਜੇ ਕਰਦੀ ਜੀ ਬੱਚਿਆਂ ਨੂੰ, ਥੋੜਾ ਜਿਹਾ ਹੈਲਦੀ ਕਰਕੇ ਨਾ।
ਅੱਛਾ ਠੀਕ ਹੈ ਠੀਕ ਹੈ ਬਾਈ। ਲੈ ਆਹ ਦੇਖ ਲਓ, ਇਹ ਵੀ ਸੰਸਕ੍ਰਿਤੀ ਹੈ ਇੱਕ ਵੀ ਟਿੱਕਾ ਲਾ ਕੇ ਭੇਜਣਾ।
ਹੈਲਦੀ ਬੱਚਿਆਂ ਨੂੰ ਲੱਗਦਾ।
ਚੱਲੀਏ ਬਈ?
ਹਾਂਜੀ,
ਹਾਂ ਜਸ਼ਨ ਠੀਕ ਹੈ ਪੱਕਾ ਫਿਰ ਹੁਣ? ਜਸ਼ਨ ਦਾ ਬਾਈ ਨਵਾਂ ਸਕੂਲ ਹੋ ਜਾਣਾ ਤੇ ਇਹਦਾ ਰਿਜ਼ਲਟ ਆਉਣਾ ਪੰਜ ਚਾਰ ਦਿਨ ਤੱਕ ਬੋਰਡ ਦੀ ਕਲਾਸ ਦੀ, ਤੇ ਇਹ ਬੰਦਾ ਆਪਣਾ ਫਸਟ ਆ ਗਿਆ। ਇਹਦੀ ਵੀ ਮੈਂ ਫੋਟੋ ਲਾਉਂਗਾ ਮੂਹਰੇ ਵੀ ਮੈਡਲ ਇਹਨੇ ਲੱਤਾ ਹੈ। ਤੇ ਚਲੋ ਬਾਕੀ ਬੱਚੇ ਆ ਬਾਈ, ਤੇ ਆ ਸੱਟਾਂ ਖਾਂਦਾ ਰਹਿੰਦਾ। ਇੱਧਰ ਵੀ ਮਰਾਈ ਵੀ ਆ, ਇੱਧਰ ਖਾ, ਇੱਧਰ ਹੋ ਗਈ ਠੀਕ ਬਾਈ।
ਇੱਧਰ ਹੋ।
ਇਹ ਭੱਜ ਦੌੜ ਕਰਦਾ ਬਹੁਤ। ਚਲੋ ਚੱਲੀਏ ਫਿਰ, ਪਾਤੀ ਰੋਟੀ ਬੈਗ ਦੇ ਵਿੱਚ।
ਹਾਂਜੀ, ਬਾਏ।
ਠੀਕ ਆ, ਬਾਏ ਬਾਏ। ਹੁਣ ਨਹੀਂ ਤੈਨੂੰ ਲੈ ਕੇ ਹੈਂ
ਇਹ ਬਹੁਤ ਸ਼ਰਾਰਤ ਕਰਦੀ ਤੇ ਜੀ, ਮਾਸੀ ਨਗਾਈ ਪੰਦਰਾਂ ਸੋਲਾਂ ਦਿਨ ਬਹੁਤ ਸ਼ਰਾਰਤ ਕਰਦਾ ਤਾ ਜੀ, ਇਹਦੇ ਚ ਰਹਿੰਦਾ ਤਾਂ ਸਾਰਾ ਦਿਨ ਧਿਆਨ।
ਮਾਸੀ। ਚੱਲ ਅੱਜ ਤੇ ਬਾਅਦ ਟੀਵੀ ਨੂੰ ਵੀ ਚੈਨ ਮਿਲ ਜੂਗੀ।
ਹਾਂਜੀ, ਅੱਜ ਜਸ਼ਨ ਦੀ ਵਾਰੀ ਆ ਜਾਣੀ ਜੀ ਹੁਣ, ਤਾਂ ਹੀ ਤਾਂ ਖੁਸ਼ ਹੋ ਕੇ ਛੱਡਣ ਆਈ ਆ ਉਹ।
ਠੀਕ ਨੀ? ਠੀਕ ਆ, ਕੋਈ ਨਹੀਂ। ਠੀਕ ਹੈ, ਚੱਲ ਚੱਲੀਏ ਪੰਮਾ। ਚਲੋ ਜੀ ਚੱਲਦੇ ਆ ਫਿਰ, ਛੱਡਿਆ ਹੀ ਬੰਦੇ ਨੂੰ ਆਪਣੇ ਨੂੰ। ਲੋ ਬਾਈ, ਅਸਮਾਨ ਦੇ ਵਿੱਚ ਜਹਾਜ਼ ਵੀ ਪੂਰੇ ਖੇਲਦੇ ਹੋਏ ਆ। ਆਹ ਦੇਖੋ, ਕੁਛ ਨਾ ਕੁਛ ਖੇਲ ਬਣਾਈ ਜਾਂਦੇ ਆ। ਆਹ ਦੇਖੋ ਕੋ ਜਾ ਰਿਹਾ ਬਾਈ, ਉਹ ਦੇ ਆਪਸ ਵਿੱਚ ਇੱਥੇ ਜਾ ਕੇ ਐਂ ਘੁੰਮੀ ਜਾਂਦੇ ਆ, ਗੋਲ ਧਾਰਾ ਬਣਾਈ ਜਾਂਦੇ ਆ। ਦੇਖੋ ਨਾ ਨਾ ਸਾਨੂੰ ਉਹ ਜਹਾਜ਼ ਉਹ ਘੁੰਮ ਗਿਆ ਬਾਈ। ਇਹ ਆਹ ਦੇਖ ਇੱਧਰ ਨੂੰ ਘੁੰਮ ਰਿਹਾ, ਇਹ ਉਹ ਉਹ ਘੁੰਮ ਰਿਹਾ ਹੈ। ਆਹ ਦੇਖੋ ਬੱਦਲਵਾਈ ਕੱਢਦੇ ਹੋਏ ਦੁਬਾਰਾ।
ਆਹ ਦੇਖੋ,
ਹਾਂ ਜੀ, ਕਿਆ ਚੱਲ ਰਿਹਾ?
ਆਹ ਦੇਖੋ ਇੱਕਣਾ ਬਾਈ ਘੁੰਮ ਰਿਹਾ।
ਆਪਰੇਸ਼ਨ ਚੱਲ ਰਿਹਾ।
ਇੱਧਰ ਬਾਈ ਚੱਲ ਰਿਹਾ ਟੂਟੀ ਦਾ ਕਨੈਕਸ਼ਨ, ਕੰਮ ਅੜਿਆ ਵਾ ਬਹੁਤ, ਠੀਕ ਨੀ, ਚੱਲੀ ਜਾਣਾ ਇਹ ਵੀ।
ਕੰਮ ਲੋਟ ਨਹੀਂ ਆਉਣਾ ਬਾਪੂ।
ਸਾਰੇ ਇਕੱਠੇ ਹੋਏ ਵੇ ਆ।
ਉਹ ਆ ਵੀ ਹਰੀ ਸਿਆ।
ਹਾਂ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਮਹਾਰਾਜ ਮਹਾਰਾਜ।
ਹੋ ਜੂਗਾ ਕਨੈਕਸ਼ਨ ਅੱਜ?
ਟਾਈਮ।
ਇੱਧਰ ਬਾਈ ਰਾਜੂ ਬਾਈ। ਹਾਂ
ਦਿਖਦੀ ਨਹੀਂ ਤੈਨੂੰ? ਖੜ ਜਾ ਯਾਰ, ਹੋ ਗਈ ਆ ਬਰਾਬਰ ਦਾ।
ਹਾਂ ਹਾਂ, ਬਹੁਤ ਠੀਕ ਹੈ।
ਦੇਖੋ ਮਿਸਤਰੀ ਸਾਰੇ ਆਪੇ।
ਓਕੇ ਆ ਬਸ।
ਆਹ ਦੇਖੋ ਬਾਈ ਦੁਬਾਰਾ ਜਹਾਜ਼ ਨੇ ਘੁਮਾ ਗਿਆ। ਦੇਖੋ ਇੱਕ ਨਾ ਬਾਈ ਕਰੀ ਜਾਂਦੇ ਆ,
ਬੰਦ ਕਰ ਦੇ।
ਸਾਰੇ ਕੰਮ ਚੱਲ ਰਹੇ ਆ। ਤੇ ਇੱਧਰ ਸਰਦਾਰ ਨੇ ਘੇਰ ਲਏ ਬਾਈ, ਲੈ ਆਪਸ ਵਿੱਚ ਗੱਲਾਂ ਕਰਦੇ ਹੋਏ ਦੋ ਸਿਆਣੇ ਬੰਦੇ ਨਾਲ।
ਇੱਕ ਇੱਕ ਮਿੰਟ, ਚੱਲ ਪਹਿਲਾਂ ਆ ਲਾ ਹੋਈ ਕਰ ਦੇ ਲਾਇਆ ਵਾ ਜੇ ਉਹ ਪੋਤਾ ਲਾ ਕੇ ਦੇ ਸਫੈਦਾ ਨੂੰ।
ਉਹ ਇਹ ਆ ਬਾਈ ਬੇਲੀ ਦੀ ਲਾਈਫ।
ਹਾਂ,
ਹੂੰ ਤੇ ਆਹ ਚੱਲ ਰਿਹਾ ਕੰਮ ਜੋਰਾਂ ਤੇ।
ਤਾਰ ਕੋ ਇਕੱਠੀ ਕਰ ਲਓ।
ਕਹਿੰਦੇ ਬਾਪੂ ਬਹਿ ਜਾਓ ਜਿੱਥੇ ਮਰਜ਼ੀ, ਮੈਂ ਜਿੱਥੇ ਮਰਜ਼ੀ ਬੈਠੋ, ਤੁਹਾਡਾ ਹੀ ਹੈ।
ਉਹ ਵੀ ਲਪੇਟਣਾ ਪੁੱਗੇ ਦੇ।